ਵੇਖਣ ਦਾ। ਸੋ ਜੇਕਰ ਤੁਹਾਡੇ ਕੋਲ ਇੱਕ ਪਾਣੀ ਦਾ ਗਿਲਾਸ ਹੈ ਤਾਂ ਅੱਧੇ ਲੋਕ ਕਹਿਣਗੇ ਇਹ ਖਾਲੀ ਹੈ ਤੇ ਅੱਧੇ ਕਹਿਣਗੇ ਭਰਿਆ ਹੋਇਆ। ਅੱਜ ਇਸ ਨਜ਼ਰੀਏ ਤੇ ਤੁਹਾਨੂੰ ਗੱਲ ਦੱਸਾਂਗੇ, ਇੱਕ ਅਜਿਹੀ ਕਹਾਣੀ ਜਿਹੜੀ ਕਿ ਤੁਹਾਡਾ ਨਜ਼ਰੀਆ ਬਦਲ ਕੇ ਰੱਖ ਦੇਵੇਗੀ, ਕਿਉਂਕਿ ਜਿਸ ਇਨਸਾਨ ਦਾ ਜਿਹੋ ਜਿਹਾ ਨਜ਼ਰੀਆ ਹੁੰਦਾ, ਉਹ ਵਿਅਕਤੀ ਉਹ ਜਿਹਾ ਕਿਰਦਾਰ ਨਿਭਾ ਰਿਹਾ ਹੁੰਦਾ। ਨਜ਼ਰੀਏ ਤੇ ਹਰ ਇੱਕ ਗੱਲ ਬਹੁਤ ਜ਼ਿਆਦਾ ਨਿਰਭਰ ਕਰਦੀ ਹੈ। ਸੋ ਇੱਕ ਕਹਾਣੀ ਦੱਸਦੀ ਹਾਂ ਤੁਹਾਨੂੰ ਕਿ ਇੱਕ ਕਿਸੇ ਦੇਸ਼ ਦੇ ਵਿੱਚ ਇੱਕ ਗਰੀਬ ਕਿਸਾਨ ਹੁੰਦਾ ਤਾਂ ਇੱਕ ਉਸਦਾ ਦੋਸਤ ਹੁੰਦਾ। ਉਸ ਕਿਸਾਨ ਦੇ ਕੋਲ ਵਧੀਆ ਜ਼ਮੀਨ ਹੁੰਦੀ ਹੈ, ਵਧੀਆ ਖੇਤੀ ਕਰਦਾ ਹੁੰਦਾ, ਤਾਂ ਉਸਦੇ ਕੋਲ ਇੱਕ ਦੋਸਤ ਆਉਂਦਾ, ਉਸ ਨੂੰ ਕਹਿੰਦਾ ਕਿ ਤੇਰੀ ਖੇਤੀ ਦੇ ਵਿੱਚ ਤਾਂ ਹੀਰੇ ਨੇ, ਅਜਿਹੀ ਧਰਤੀ ਹੈ, ਜੇਕਰ ਤੂੰ ਹੀਰੇ ਲੱਭ ਲਵੇਂ ਤਾਂ ਕਮਾਲ ਹੋ ਜਾਵੇਗਾ, ਸਾਰੀ ਦੁਨੀਆ ਤੇਰੀ ਮੁੱਠੀ ਦੇ ਵਿੱਚ ਆ ਜਾਵੇਗੀ। ਇਹ ਗੱਲ ਸੁਣ ਕੇ ਉਹ ਬੇਚੈਨ ਹੋ ਜਾਂਦਾ, ਜਦ ਕਿ ਇਸ ਤੋਂ ਪਹਿਲਾਂ ਉਸ ਦੇ ਵਿੱਚ ਬਿਲਕੁਲ ਸਬਰ ਹੁੰਦਾ, ਸੰਤੋਖ ਹੁੰਦਾ, ਬਹੁਤ ਖੁਸ਼ ਹੁੰਦਾ ਆਪਣੀ ਜ਼ਿੰਦਗੀ ਦੇ ਵਿੱਚੋਂ, ਕਿਉਂਕਿ ਕਮਾਈ ਉਸ ਨੂੰ ਵਧੀਆ ਹੋ ਰਹੀ ਹੁੰਦੀ ਹੈ। ਪਰ ਉਸਦੇ ਮਨ ਦੇ ਵਿੱਚ ਇੱਕ ਇੱਛਾ ਜਾਗਦੀ ਹੈ ਕਿ ਉਹ ਹੋਰ ਕਾਮਯਾਬ ਬਣੇਗਾ, ਪੂਰੀ ਦੁਨੀਆ ਤੇ ਰਾਜ ਕਰੇਗਾ। ਸੋ ਅਗਲੀ ਸਵੇਰ ਉਹ ਆਪਣੇ ਜ਼ਮੀਨ ਵੇਚ ਦਿੰਦਾ ਅਤੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਆਪਣੇ ਸਾਥੀ ਨੂੰ ਦੇ ਕੇ ਚਲਾ ਜਾਂਦਾ ਤੇ ਹੀਰਿਆਂ ਦੀ ਭਾਲ ਦੇ ਵਿੱਚ ਨਿਕਲ ਜਾਂਦਾ। ਪੂਰੀ ਦੁਨੀਆ ਲੱਭ ਲੈਂਦਾ ਪਰ ਉਸ ਨੂੰ ਕਿਤੇ ਵੀ ਹੀਰੇ ਨਹੀਂ ਮਿਲਦੇ। ਸੋ ਉਹਨਾਂ ਦਿਨਾਂ ਦੇ ਵਿੱਚ ਹੀ ਉਸ ਜ਼ਮੀਨ ਨੂੰ ਕੋਈ ਹੋਰ ਇਨਸਾਨ ਖਰੀਦ ਲੈਂਦਾ। ਇੱਕ ਹੋਰ ਕਿਸਾਨ ਦੇ ਵੱਲੋਂ ਜ਼ਮੀਨ ਖਰੀਦੀ ਜਾਂਦੀ ਹੈ। ਤਾਂ ਜਦੋਂ ਉਹ ਆਪਣੀ ਕਿਸਾਨ ਆਪਣੇ ਪਸ਼ੂਆਂ ਨੂੰ ਲੈ ਕੇ ਖੇਤਾਂ ਦੇ ਵਿੱਚ ਜਾਂਦਾ ਤਾਂ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਇੱਕ ਚੀਜ਼ ਚਮ ਬਹੁਤ ਜ਼ਿਆਦਾ ਚਮਕਦੀ ਹੈ, ਰੋਸ਼ਨੀ ਕਰਦੀ ਹੈ। ਉਸ ਚੀਜ਼ ਨੂੰ, ਕਿਉਂਕਿ ਅਕਸਰ ਕਿਹਾ ਜਾਂਦਾ ਕਿ ਹੀਰੇ ਦੀ ਪਛਾਣ ਹੈ ਜੁਆਰੀ ਨੂੰ ਹੋਏਗੀ, ਪਰ ਉਸ ਨੂੰ ਇਨਸਾਨ ਨੂੰ ਪਤਾ ਨਹੀਂ ਹੁੰਦਾ ਕਿ ਇਹ ਚੀਜ਼ ਕੀ ਹੈ। ਉਹ ਇੱਕ ਪੱਥਰ ਸਮਝ ਕੇ ਆਪਣੀ ਬੈਠਕ ਦੇ ਵਿੱਚ ਰੱਖ ਲੈਂਦਾ ਹੈ। ਤਾਂ ਉਸ ਇਨਸਾਨ ਦਾ ਮਿੱਤਰ, ਜਿਸ ਨੇ ਉਸ ਨੂੰ ਹੀਰਿਆਂ ਬਾਰੇ ਦੱਸਿਆ ਸੀ, ਉਸ ਵਿਅਕਤੀ ਦੇ ਕੋਲ ਪਹੁੰਚਦਾ ਤੇ ਕਿਹਾ ਕਿ ਤੇਰੀ ਬੈਠਕ ਦੇ ਵਿੱਚ ਇਹ ਕੀ ਪਿਆ? ਤਾਂ ਉਹ ਕਹਿੰਦਾ ਇਹ ਬਹੁਤ ਸੋਹਣਾ ਪੱਥਰ ਹੈ ਜੋ ਕਿ ਮੈਨੂੰ ਖੇਤਾਂ ਦੇ ਵਿੱਚੋਂ ਮਿਲਿਆ ਸੀ। ਗੱਲ ਨਜ਼ਰੀਏ ਦੀ ਸੀ। ਤਾਂ ਉਸਨੇ ਪੱਥਰ ਦੇਖਿਆ, ਉਸਨੇ ਕਿਹਾ ਵੀ ਇਹ ਸੱਚਮੁੱਚ ਪੱਥਰ ਹੈ? ਉਸਨੇ ਕਿਹਾ ਹਾਂ ਪੱਥਰ ਹੈ, ਇਹ ਹੀਰਾ ਨਹੀਂ ਹੈ। ਪਰ ਉਹ ਜਿਵੇਂ ਖੇਤਾਂ ਦੇ ਵਿੱਚ ਜਾਂਦਾ, ਉਸਨੂੰ ਅਜਿਹੇ ਹੋਰ ਵੀ ਬਹੁਤ ਸਾਰੇ ਹੀਰੇ ਮਿਲਦੇ ਨੇ, ਕਿਉਂਕਿ ਹੀਰਿਆਂ ਦੀ ਖਾਨ ਉਸ ਖੇਤਾਂ ਦੇ ਵਿੱਚ ਸੀ। ਫਰਕ ਸੀ ਸਿਰਫ ਨਜ਼ਰੀਏ ਦਾ। ਤੇ ਜਿਹੜਾ ਵਿਅਕਤੀ ਆਪਣਾ ਪਿੰਡ, ਆਪਣਾ ਘਰ-ਬਾਰ ਛੱਡ ਕੇ ਬਾਹਰ ਹੀਰੇ ਲੱਭਣ ਗਿਆ ਸੀ, ਉਹ ਖਾਲੀ ਹੱਥ ਮੁੜ ਜਾਂਦਾ, ਨਿਰਾਸ਼ ਹੋ ਜਾਂਦਾ, ਜ਼ਮੀਨ, ਘਰ, ਪਰਿਵਾਰ ਸਭ ਕੁਝ ਬਰਬਾਦ ਹੋ ਜਾਂਦਾ, ਵਿਕ ਜਾਂਦਾ ਤੇ ਆਖਰਕਾਰ ਉਹ ਖੁਦਕੁਸ਼ੀ ਕਰ ਲੈਂਦਾ। ਫਰਕ ਸੀ ਸਿਰਫ ਨਜ਼ਰੀਏ ਦਾ। ਜਿਹੋ ਜਿਹਾ ਤੁਹਾਡਾ ਨਜ਼ਰੀਆ ਹੋਵੇਗਾ, ਉਹ ਜਿਹੀ ਤੁਹਾਡੀ ਕਾਮਯਾਬੀ ਹੋਵੇਗੀ। ਸੋ ਇਸ ਕਰਕੇ ਆਪਣਾ ਨਜ਼ਰੀਆ ਅਜਿਹਾ ਰੱਖੋ, ਜੋ ਚੀਜ਼ ਤੁਸੀਂ ਪਾਣਾ ਚਾਹੁੰਦੇ ਹੋ, ਦਿਨ ਰਾਤ ਉਸ ਚੀਜ਼ ਬਾਰੇ ਸੋਚੋ, ਉਸ ਚੀਜ਼ ਨੂੰ ਪਾਉਣ ਦੇ ਤਰੀਕੇ ਲੱਭੋ ਤੇ ਆਪਣਾ ਨਜ਼ਰੀਆ ਪੋਜ਼ਿਟਿਵ ਰੱਖੋ। ਪੋਜ਼ਿਟਿਵਿਟੀ ਇੱਕ ਅਜਿਹੀ ਚੀਜ਼ ਹੈ, ਪੋਜ਼ਿਟਿਵਿਟੀ ਇੱਕ ਅਜਿਹਾ ਯੰਤਰ ਹੈ, ਇੱਕ ਅਜਿਹਾ ਮੰਤਰ ਹੈ ਜੋ ਤੁਹਾਡੀ ਹਰ ਇੱਕ ਇੱਛਾ, ਹਰ ਇੱਕ ਮੁਰਾਦ ਪੂਰੀ ਕਰੇਗਾ। ਬਸ ਉਸ ਚੀਜ਼ ਨੂੰ ਸੋਚਣਾ ਹੈ, ਫੀਲ ਕਰਨਾ ਹੈ, ਮਹਿਸੂਸ ਕਰਨਾ ਹੈ ਤੇ ਆਪਣਾ ਨਜ਼ਰੀਆ ਬਦਲ ਕੇ ਦੇਖੋ, ਕਿਉਂਕਿ ਜਿਹੜਾ ਇਨਸਾਨ ਇੱਕ ਚੰਗਾ ਨਜ਼ਰੀਆ ਨਹੀਂ ਰੱਖੇਗਾ, ਉਹ ਚੰਗਾ ਅਧਿਆਪਕ ਨਹੀਂ ਬਣ ਸਕਦਾ, ਚੰਗਾ ਦੋਸਤ ਨਹੀਂ ਬਣ ਸਕਦਾ, ਚੰਗੇ ਰਿਸ਼ਤੇ ਨਾਤੇ ਨਹੀਂ ਨਿਭਾ ਸਕਦਾ ਤੇ ਇੱਕ ਚੰਗਾ ਅਧਿਆਪਕ ਨਹੀਂ ਬਣ ਸਕਦਾ। ਸੋ ਜ਼ਿੰਦਗੀ ਦੇ ਵਿੱਚ ਸਫਲ ਇਨਸਾਨ ਬਣਨ ਦੇ ਲਈ ਸਭ ਤੋਂ ਪਹਿਲਾਂ ਆਪਣਾ ਨਜ਼ਰੀਏ ਨੂੰ ਸਫਲ ਬਣਾਓ, ਨਜ਼ਰੀਏ ਨੂੰ ਚੇਂਜ ਕਰੋ, ਦੇਖੋ ਤੁਹਾਡੀ ਜ਼ਿੰਦਗੀ ਪਲਾਂ ਦੇ ਵਿੱਚ ਹੀ ਬਦਲ ਜਾਵੇਗੀ।